ਕੀ ਗੱਲ, ਮਾਈਗ੍ਰੇਨ ਆ? ਇਦਾਂ ਲੱਗਦਾ ਨਾ ਕਿ ਸਿਰ ਨੂੰ ਚੱਕ ਕੇ ਕੰਧ 'ਚ ਮਾਰਾਂ, ਔਰ ਇਦਾਂ ਵੀ ਲੱਗਦਾ ਹੋਣਾ ਕਿ ਗੱਡੀ ਥੱਲੇ ਆ ਜਾ, ਔਰ ਇਦਾਂ ਵੀ ਲੱਗਦਾ ਹੋਣਾ ਕਿ ਆਪਣੇ ਸਿਰ ਨੂੰ ਰੱਸੀ ਦੇ ਨਾਲ ਘੁੱਟ ਕੇ ਬੰਨ੍ਹ ਲਾਂ, ਔਰ ਇਦਾਂ ਵੀ ਲੱਗਦਾ ਹੋਣਾ ਕਿ ਜੇ ਮੇਰੇ ਹੱਥ 'ਚ ਕੁਛ ਹੋਵੇ ਮੈਂ ਆਪਣੇ ਸਿਰ 'ਚ ਮਾਰਾਂ ਚੱਕ ਕੇ, ਕਿਉਂਕਿ ਸਿਰ ਦਰਦ ਹੀ ਇੰਨਾ ਹੁੰਦਾ ਏ ਭਰਾਵੋ। ਦਿਨ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਗੋਲੀਆਂ ਖਾਂਦੇ ਹਾਂ, ਫਿਰ ਵੀ ਇੱਕ ਪਰਸੈਂਟ ਸਿਰ ਨੂੰ ਆਰਾਮ ਨਹੀਂ ਮਿਲਦਾ। ਮਾਈਗ੍ਰੇਨ ਪਤਾ ਕਿਉਂ ਹੁੰਦਾ ਏ? ਕਿਉਂਕਿ ਜਦੋਂ ਅਸੀਂ ਚੀਜ਼ਾਂ ਨੂੰ ਜ਼ਿਆਦਾ ਸੋਚਦੇ ਹਾਂ, ਨੈਗੇਟਿਵ ਸੋਚਦੇ ਹਾਂ, ਨਿੱਕੀ ਨਿੱਕੀ ਗੱਲ ਨੂੰ ਆਪਣੇ ਦਿਮਾਗ 'ਚ ਚਲਾਉਂਦੇ ਹਾਂ, ਉਹ ਚੀਜ਼ਾਂ ਸੋਚ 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 ਕੇ ਆਪਣੇ ਦਿਮਾਗ ਨੂੰ ਸੁੰਨ ਕਰ ਲੈਂਦੇ ਹੋ। ਪਰ ਅੱਜ ਮੈਂ ਤੁਹਾਨੂੰ ਇੱਦਾਂ ਦੀ ਚੀਜ਼ ਦੱਸਾਂਗਾ, ਤੁਹਾਡਾ ਸਿਰ ਦਰਦ ਤਾਂ ਛੱਡੋ, ਤੁਹਾਡੇ ਗੁਆਂਢੀਆਂ ਦਾ ਸਿਰ ਦਰਦ ਵੀ ਹੋਣਾ ਬੰਦ ਹੋ ਜਾਊਗਾ। ਮਾਈਗ੍ਰੇਨ ਇੱਕ ਇੱਦਾਂ ਦੀ ਬਿਮਾਰੀ ਹੈ ਕਿ ਇੰਨਾ ਸਿਰ ਦਰਦ ਕਰਦਾ ਕਿ ਸਾਨੂੰ ਲੱਗਦਾ ਕਿ ਅਸੀਂ ਆਪਣਾ ਸਿਰ ਕੰਧ 'ਚ ਚੱਕ ਕੇ ਮਾਰੀਏ ਤਾਂ ਕਿ ਸਿਰ ਨੂੰ ਆਰਾਮ ਮਿਲੇ। ਅਸੀਂ ਕਿਵੇਂ ਨਾ ਕਿਵੇਂ ਮਾਈਗ੍ਰੇਨ ਵਰਗੇ ਦਰਦ ਨੂੰ ਹਟਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮਾਈਗ੍ਰੇਨ ਭਾਵ ਕਿ ਅੱਧਾ ਸਿਰ ਦਰਦ ਕਰਨਾ। ਕਈ ਵਾਰੀ ਕੀ ਹੁੰਦਾ ਕਿ ਇਸ ਸਾਈਡ ਪਾਸਾ ਇੰਨਾ ਜ਼ਿਆਦਾ ਦਰਦ ਕਰਦਾ ਏ, ਅਸੀਂ ਇੰਨਾ ਜ਼ਿਆਦਾ ਕੱਸ ਕੇ ਆਪਣੇ ਸਿਰ ਨੂੰ ਬੰਨ੍ਹਦੇ ਹਾਂ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਖਾਂਦੇ ਹਾਂ, ਪੰਜ ਪੰਜ ਮਿੰਟ ਬਾਅਦ ਸਿਰ ਦਰਦ ਦੀਆਂ ਗੋਲੀਆਂ ਖਾਂਦੇ ਹਾਂ ਤਾਂ ਕਿ ਸਾਨੂੰ ਸਿਰ ਦਰਦ ਤੋਂ ਰਾਹਤ ਮਿਲੇ, ਪਰ ਮਾਈਗ੍ਰੇਨ ਨੂੰ ਇੱਕ ਪਰਸੈਂਟ ਵੀ ਫਰਕ ਨਹੀਂ ਪੈਂਦਾ। ਕਈ ਵਾਰੀ ਤਾਂ ਅਸੀਂ ਮਾਈਗ੍ਰੇਨ ਦੀ ਬਿਮਾਰੀ ਤੋਂ ਇੰਨਾ ਜ਼ਿਆਦਾ ਤੰਗ ਆ ਜਾਂਦੇ ਹਾਂ, ਕਿਤੇ ਅਸੀਂ ਬਾਹਰ ਅੰਦਰ ਹੁੰਦੇ ਹਾਂ ਔਰ ਸਾਡੇ ਕੋਲੇ ਕੋਈ ਸਿਰ ਦਰਦ ਦੀ ਗੋਲੀ ਵੀ ਨਹੀਂ ਹੁੰਦੀ ਜਿਸ ਨੂੰ ਖਾ ਕੇ ਸਿਰ ਦਰਦ ਨੂੰ ਹਟਾ ਲਿਆ ਜਾਵੇ। ਕਿਉਂਕਿ ਮਾਈਗ੍ਰੇਨ ਪਤਾ ਕਿਉਂ ਹੁੰਦਾ ਹੈ? ਕਿਉਂਕਿ ਜਦੋਂ ਅਸੀਂ ਚੀਜ਼ਾਂ ਨੂੰ ਜ਼ਿਆਦਾ ਸੋਚਦੇ ਹਾਂ, ਨੈਗੇਟਿਵ ਸੋਚਦੇ ਹਾਂ, ਨਿੱਕੀ ਨਿੱਕੀ ਗੱਲ ਨੂੰ ਆਪਣੇ ਦਿਮਾਗ 'ਚ ਚਲਾਉਂਦੇ ਹਾਂ। ਮੰਨ ਲਓ ਤੁਸੀਂ ਪੇਪਰ ਹੀ ਦਿੱਤਾ ਹੈ ਔਰ ਪੇਪਰ ਦਾ ਨਤੀਜਾ ਦਸ ਤਰੀਕ ਨੂੰ ਆਉਣਾ ਹੋਵੇ, ਤਾਂ ਤੁਸੀਂ ਜੋ ਇਹ ਦਸ ਦਿਨ ਆ ਨਾ ਵਿੱਚ ਦੇ, ਤੁਸੀਂ ਆਪਣੇ ਦਿਮਾਗ 'ਤੇ ਇੰਨਾ ਲੋਡ ਲੈਂਦੇ ਹੋ, ਇੰਨਾ ਪ੍ਰੈਸ਼ਰ ਲੈਂਦੇ ਹੋ, ਉਹ ਚੀਜ਼ਾਂ ਸੋਚ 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 ਕੇ ਆਪਣੇ ਦਿਮਾਗ ਨੂੰ ਸੁੰਨ ਕਰ ਲੈਂਦੇ ਹੋ, ਜਿਸ ਦੇ ਨਾਲ ਤੁਹਾਡੀਆਂ ਦਿਮਾਗੀ ਨਾੜਾਂ ਕਮਜ਼ੋਰ ਹੋ ਜਾਂਦੀਆਂ ਏ, ਤਾਂ ਉਸ ਦੇ ਵਿੱਚ ਬਿਲਕੁਲ ਹੀ ਸਮਰੱਥਾ ਘੱਟ ਜਾਂਦੀ ਹੈ ਲੋਡ ਲੈਣ ਦੀ। ਜਦੋਂ ਤੁਹਾਡੀਆਂ ਦਿਮਾਗ ਦੀਆਂ ਨਾੜਾਂ ਕਮਜ਼ੋਰ ਹੋ ਗਈਆਂ, ਤੁਸੀਂ ਦਿਮਾਗ ਵੱਲੋਂ ਕਮਜ਼ੋਰ ਹੋ ਗਏ, ਤਾਂ ਉਦੋਂ ਹੁੰਦਾ ਏ ਮਾਈਗ੍ਰੇਨ। ਮਾਈਗ੍ਰੇਨ ਨਾਲ ਕੀ ਹੁੰਦਾ ਕਿ ਨਾ ਤਾਂ ਰਾਤ ਨੂੰ ਨੀਂਦ ਆਉਂਦੀ, ਨਾ ਦਿਨੇ ਚੈਨ ਆਉਂਦਾ। ਹੁਣ ਮੰਨ ਲਓ ਕਿ ਅਸੀਂ ਕੰਮ ਕਾਰ 'ਤੇ ਬੈਠੇ ਹਾਂ ਔਰ ਸਾਡਾ ਸਿਰ ਦਰਦ ਇੰਨਾ ਹੋ ਰਿਹਾ, ਔਰ ਅਸੀਂ ਸਿਰ ਦਰਦ ਹਟਾਈਏ ਕਿ ਕੰਮ ਕਰੀਏ। ਕਈ ਵਾਰੀ ਅਸੀਂ ਇੰਨੀਆਂ ਜ਼ਿਆਦਾ ਦਿਨ ਦੇ ਵਿੱਚ ਗੋਲੀਆਂ ਖਾ ਲੈਂਦੇ ਹਾਂ, ਤਾਂ ਵੀ ਇੱਕ ਪਰਸੈਂਟ ਮਾਈਗ੍ਰੇਨ ਨੂੰ ਫਰਕ ਨਹੀਂ ਪੈਂਦਾ। ਕਿਉਂਕਿ ਪਤਾ ਕੀ ਆ, ਜਿਹੜੀਆਂ ਅਸੀਂ ਗੋਲੀਆਂ ਖਾਂਦੇ ਹਾਂ, ਉਹ ਸਿਰ ਦਰਦ ਨੂੰ ਹਟਾਉਣ ਦੇ ਲਈ ਖਾਂਦੇ ਹਾਂ। ਕੁਛ ਟਾਈਮ ਲਈ ਗੋਲੀ ਖਾ ਕੇ ਰਾਹਤ ਮਿਲ ਜਾਂਦੀ ਹੈ, ਪਰ ਜਦੋਂ ਅਸੀਂ ਲੰਬੇ ਸਮੇਂ ਤੋਂ ਦਵਾਈਆਂ ਖਾਂਦੇ ਰਹਿੰਦੇ ਹਾਂ ਤਾਂ ਉਦੋਂ ਦਵਾਈਆਂ ਸਰੀਰ 'ਤੇ ਅਸਰ ਕਰਨਾ ਬੰਦ ਕਰ ਦਿੰਦੀਆਂ। ਹੁਣ ਤੁਸੀਂ ਵੀ ਇਸ ਚੀਜ਼ ਦੇ ਗਵਾਹ ਹੋ, ਇੱਕ ਗੋਲੀ ਅਗਰ ਤੁਸੀਂ ਇੱਕ ਮਹੀਨਾ ਲਗਾਤਾਰ ਖਾ ਲਈ, ਉਹ ਕੰਮ ਕਰਨਾ ਹੀ ਬੰਦ ਕਰ ਦਿੰਦੀ ਹੈ। ਮੰਨ ਲਓ ਕਿ ਪਹਿਲਾ ਮਹੀਨਾ ਤੁਸੀਂ ਸੌ ਐਮ ਜੀ ਦੀ ਗੋਲੀ ਖਾਧੀ, ਦੂਜੇ ਮਹੀਨੇ ਦੋ ਸੌ, ਤੀਜੇ ਮਹੀਨੇ ਤਿੰਨ ਸੌ, ਚੌਥੇ ਮਹੀਨੇ ਚਾਰ ਸੌ ਤੇ ਪੰਜਵੇਂ ਮਹੀਨੇ ਪੰਜ ਸੌ, ਪਰ ਫਰਕ ਉਹਦੇ ਨਾਲ ਵੀ ਨਹੀਂ ਪੈਂਦਾ। ਔਰ ਗੋਲੀਆਂ ਨਾਲ ਤੁਹਾਡੇ ਲਿਵਰ 'ਤੇ ਜਿਹੜੀ ਖਰਾਬੀ ਆਉਣੀ ਹੈ, ਤੁਹਾਡੇ ਸਰੀਰ ਦੇ ਅੰਦਰ ਜਿਹੜੀ ਖਰਾਬੀ ਆਉਣੀ ਆ, ਉਹ ਅਲੱਗ ਹੈ। ਕਿਉਂਕਿ ਅਸੀਂ ਮਾਈਗ੍ਰੇਨ ਦਾ ਸਿਰਫ ਦਰਦ ਹਟਾਉਣ ਦੀ ਕੋਸ਼ਿਸ਼ ਕਰਦੇ ਹਾਂ, ਮਾਈਗ੍ਰੇਨ ਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਅੱਜ ਮੈਂ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਦੱਸਾਂਗਾ। ਪਹਿਲਾ ਕੰਮ ਪਤਾ ਕੀ ਕਰਨਾ? ਜਿਹੜਾ ਤੁਸੀਂ ਆ ਨੈਗੇਟਿਵ ਸੋਚਦੇ ਹੋ, ਨਿੱਕੀ ਨਿੱਕੀ ਗੱਲ ਨੂੰ ਆਪਣੇ ਦਿਮਾਗ 'ਤੇ ਲਾਉਂਦੇ ਹੋ, ਇਹ ਵੀ ਸਭ ਤੋਂ ਵੱਡਾ ਕਾਰਨ ਹੈ ਮਾਈਗ੍ਰੇਨ ਦਾ। ਰਾਤ ਨੂੰ ਤੁਸੀਂ ਸੌਣਾ ਸੁਆਹ ਹੁੰਦਾ, ਤੁਹਾਡੇ ਦਿਮਾਗ 'ਚ ਉਹੀ ਨੈਗੇਟਿਵਿਟੀ ਨੈਗੇਟਿਵਿਟੀ, ਹਾਏ ਇੱਦਾਂ ਨਾ ਹੋ ਜੇ, ਹਾਏ ਉੱਦਾਂ ਨਾ ਹੋ ਜੇ, ਤੁਹਾਡੀ ਹਾਏ ਹਾਏ ਤੁਹਾਨੂੰ ਲੈ ਕੇ ਬਹਿ ਜਾਂਦੀ ਹੈ। ਪਹਿਲਾਂ ਤਾਂ ਆਪਣੀ ਸੋਚਣ ਸ਼ਕਤੀ ਨੂੰ ਪੋਜ਼ੀਟਿਵ ਕਰੋ, ਚੰਗਾ ਸੋਚੋ, ਚੰਗਾ ਹੋਏਗਾ। ਇਹ ਕੁਦਰਤ ਦਾ ਇੱਕ ਨਿਯਮ ਹੈ, ਇਹ ਸੱਚਾਈ ਹੈ। ਜਿਹੜਾ ਇਨਸਾਨ ਜ਼ਿੰਦਗੀ 'ਚ ਪੋਜ਼ੀਟਿਵ ਹੈ, ਚੰਗਾ ਸੋਚਦਾ, ਉਹਦਾ ਕਦੇ ਮਾੜਾ ਨਹੀਂ ਹੋ ਸਕਦਾ, ਔਰ ਜਿਹੜਾ ਮਾੜਾ ਸੋਚਦਾ ਉਹਦਾ ਤਾਂ ਮਾੜਾ ਵੱਟ 'ਤੇ ਪਿਆ। ਮਾਈਗ੍ਰੇਨ ਦਾ ਸਭ ਤੋਂ ਸੋਹਣਾ ਤਰੀਕਾ ਪਤਾ ਕੀ ਹੈ? ਰੱਬ ਦਾ ਨਾਂ, ਮੈਡੀਟੇਸ਼ਨ। ਇਹ ਸੱਚਾਈ ਹੈ, ਜਿਹੜਾ ਇਨਸਾਨ ਰੱਬ ਦੇ ਨਾਂ ਨਾਲ ਜੁੜ ਗਿਆ, ਮੈਡੀਟੇਸ਼ਨ ਕਰਨ ਲੱਗ ਗਿਆ, ਸੌ ਦੇ ਵਿੱਚੋਂ ਨੱਬੇ ਪਰਸੈਂਟ ਮਾਈਗ੍ਰੇਨ ਉਸ ਦਿਨ ਤੋਂ ਹੀ ਖਤਮ ਹੋ ਜਾਏਗਾ। ਜਦੋਂ ਤੁਹਾਡੀ ਜ਼ਿੰਦਗੀ 'ਚ ਰੱਬ ਦਾ ਨਾਂ ਆ ਗਿਆ, ਫਿਰ ਤੁਸੀਂ ਸਾਰੀਆਂ ਗੱਲਾਂ ਰੱਬ ਦੇ ਨਾਂ 'ਤੇ ਸੁੱਟ ਦੇਣੀਆਂ ਕਿ ਪਰਮਾਤਮਾ ਤੂੰ ਜਾਣੇ, ਤੇਰਾ ਕੰਮ ਜਾਣੇ, ਜਿੱਦਾਂ ਮਰਜ਼ੀ ਕਰ ਲਈ। ਜਦੋਂ ਤੁਸੀਂ ਇਹ ਚੀਜ਼ਾਂ ਮੂੰਹੋਂ ਬੋਲ ਕੇ ਤੇ ਸੋਚਣੀਆਂ ਸ਼ੁਰੂ ਕਰ ਦਿੱਤੀਆਂ, ਤੁਹਾਡਾ ਦਿਮਾਗ ਟੈਨਸ਼ਨ ਫਰੀ ਰਹਿਣ ਲੱਗ ਗਿਆ, ਤਾਂ ਮਾਈਗ੍ਰੇਨ ਤੋਂ ਤੁਸੀਂ ਆਪੇ ਹੀ ਦੂਰ ਹੋ ਜਾਣਾ। ਹੁਣ ਦੂਜਾ ਕੰਮ ਕੀ ਕਰਨਾ? ਘਰ ਦੇ ਵਿੱਚ ਆਪਾਂ ਇੱਕ ਇੱਦਾਂ ਦੀ ਚੀਜ਼ ਤਿਆਰ ਕਰਾਂਗੇ, ਅਗਰ ਤੁਸੀਂ ਲਗਾਤਾਰ ਤਿੰਨ ਤੋਂ ਚਾਰ ਮਹੀਨੇ ਇਹਨੂੰ ਖਾਣਾ ਸ਼ੁਰੂ ਕਰ ਦਿੱਤਾ, ਮੈਂ ਕਹਿੰਦਾ ਤੁਹਾਡਾ ਸਿਰ ਦਰਦ ਛੱਡੋ, ਤੁਹਾਡੇ ਗੁਆਂਢੀਆਂ ਦਾ ਵੀ ਸਿਰ ਦਰਦ ਨਹੀਂ ਕਦੇ ਹੋ ਸਕਦਾ। ਔਰ ਤੁਹਾਡੀ ਜਿਹੜੀ ਦਿਮਾਗ ਦੇ ਵਿੱਚ ਪਾਵਰ ਹੈ, ਐਸੀ ਪਾਵਰ ਆਏਗੀ, ਭਾਵੇਂ ਤੁਹਾਡੇ ਮੂਹਰੇ ਕੋਈ ਬੰਦਾ ਮਰਿਆ ਪਿਆ ਹੋਵੇ, ਤੁਹਾਨੂੰ ਫਰਕ ਨਹੀਂ ਪਏਗਾ, ਤੁਹਾਡੇ ਦਿਮਾਗ 'ਤੇ ਲੋਡ ਨਹੀਂ ਪਏਗਾ, ਦਿਮਾਗ ਪੋਜ਼ੀਟਿਵ ਹੋ ਜਾਏਗਾ, ਚੰਗੀ ਸੋਚ ਸੋਚੇਗਾ। ਕਿਉਂਕਿ ਦਿਮਾਗ ਉਦੋਂ ਹੀ ਚੰਗੀ ਸੋਚ ਸੋਚੇਗਾ ਜਦੋਂ ਦਿਮਾਗੀ ਤੌਰ 'ਤੇ ਤੁਸੀਂ ਪ੍ਰੋਪਰ ਤੰਦਰੁਸਤ ਹੋ। ਕੀ ਕਰਨਾ ਕਿ ਸੌ ਗ੍ਰਾਮ ਮਿਸ਼ਰੀ, ਸੌ ਗ੍ਰਾਮ ਸੌਂਫ ਔਰ ਸੌ ਗ੍ਰਾਮ ਹੀ ਸੁੱਕਾ ਧਨੀਆ। ਇਹਨੂੰ ਚੰਗੀ ਤਰ੍ਹਾਂ ਪੀਸ ਲਓ। ਪੀਸਣ ਤੋਂ ਬਾਅਦ ਇਹਦਾ ਚੰਗੀ ਤਰ੍ਹਾਂ ਪਾਊਡਰ ਬਣਾ ਲਓ। ਹੁਣ ਕੰਮ ਕੀ ਕਰਨਾ, ਰਾਤ ਨੂੰ ਪੈਣ ਲੱਗੇ ਗਰਮ ਦੁੱਧ ਦਾ ਗਲਾਸ ਲੈ ਕੇ ਉਹਦੇ 'ਚ ਅੱਧਾ ਚਮਚ ਘੋਲ ਕੇ ਘੁੱਟ-ਘੁੱਟ ਕਰਕੇ ਪੀ ਲਓ। ਜਿੰਨਾ ਆਰਾਮ ਨਾਲ ਪੀਓਗੇ ਓਨਾ ਜ਼ਿਆਦਾ ਫਰਕ ਪਏਗਾ। ਜਦੋਂ ਤੁਸੀਂ ਪੀਓਗੇ ਨਾ, ਤੁਹਾਨੂੰ ਉਸੇ ਟਾਈਮ ਹੀ ਲੱਗਣਾ ਸ਼ੁਰੂ ਹੋ ਜਾਏਗਾ ਕਿ ਤੁਹਾਡੇ ਸਰੀਰ ਦੇ ਅੰਦਰ ਕੋਈ ਨਾ ਕੋਈ ਚੀਜ਼ ਜਾ ਰਹੀ ਹੈ ਤਾਕਤ ਵਾਲੀ। ਤੁਹਾਡਾ ਸਿਰ ਦਰਦ ਅਗਰ ਉਸ ਟਾਈਮ ਵੀ ਕਰਦਾ ਹੋਏਗਾ ਨਾ, ਤਾਂ ਇਹਨੂੰ ਪੀਓਗੇ ਪੰਜ ਦਸ ਮਿੰਟ ਦੇ ਬਾਅਦ ਹੀ ਸਿਰ ਦਰਦ ਨੂੰ ਆਰਾਮ ਮਿਲੇਗਾ। ਅਗਰ ਤੁਸੀਂ ਇਹ ਕੰਮ ਲਗਾਤਾਰ ਤਿੰਨ ਤੋਂ ਚਾਰ ਮਹੀਨੇ ਕਰਨਾ ਸ਼ੁਰੂ ਕਰ ਦਿੱਤਾ, ਮਾਈਗ੍ਰੇਨ ਬਿਲਕੁਲ ਹੀ ਜੜ੍ਹ ਤੋਂ ਖਤਮ ਹੋ ਜਾਏਗਾ। ਇਸ ਜਾਣਕਾਰੀ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿੰਨੇ ਵੀ ਲੋਕ ਮਾਈਗ੍ਰੇਨ ਵਰਗੀ ਭਿਅੰਕਰ ਬਿਮਾਰੀ ਤੋਂ ਪਰੇਸ਼ਾਨ ਆ, ਉਹਨਾਂ ਨੂੰ ਰਾਹਤ ਮਿਲ ਸਕੇ।